ਜਿਵੇਂ ਬਈ ਅੰਦਰ ਲਿਖ ਕੇ ਲਾਇਆ ਪਿਆ, ਨੇੜੇ ਤੇੜੇ ਏਰੀਆ ਦੇ ਵਿੱਚ ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ
ਹਾਂ, ਨੇੜੇ ਤੇੜੇ ਆਪਾਂ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਆ 'ਚ ਸਾਰੇ ਟਰੈਕਟਰ ਕਿਰਾਏ ਤੇ ਵੀ ਦੇ ਦਿੰਦੇ ਆ।
ਨੇ। ਤਕਰੀਬਨ ਬਈ ਸਟਾਰਟਿੰਗ ਕਿੰਨੇ ਘੰਟੇ ਤੋਂ ਹੋ ਜਾਂਦਾ ਆਪਣੇ ਕੋਲ ਚੱਲਿਆ ਹੋਇਆ ਟਰੈਕਟਰ?
ਨਵਾਂ ਟਰੈਕਟਰ ਹੀ ਮਿਲ ਜਾਂਦੇ, ਸੌ ਘੰਟੇ ਤੋਂ ਵੀ ਮਿਲ ਜਾਂਦਾ ਜੀ ਆਪਣੇ ਕੋਲ।
ਠੀਕ ਹੈ ਜੀ, ਮਤਲਬ ਸੌ ਘੰਟੇ ਤੋਂ ਲੈ ਕੇ ਪਲੱਸ ਪਲੱਸ ਘੰਟੇ ਵਾਲਾ ਜਿਹੜਾ ਮਰਜ਼ੀ ਲੈ ਜਾਓ ਬਾਈ ਜੀ।
ਹਾਂਜੀ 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 ਇਹ ਤਾਂ ਵੀਰ ਜੀ ਮੇਰੇ ਹਿਸਾਬ ਨਾਲ ਹਾਂ ਪੱਚੀ, ਹਾਂ ਚੌਦਾਂ ਮਾਡਲ ਆ, ਦੇਖੋ ਮਾਰਕਾ ਦੇਖ ਲਓ, ਚੌਦਾਂ ਦਾ ਟਾਇਰਾਂ ਦੇ ਨਾਲ ਦਾ ਹੀ ਹਲੇ।
ਜ਼ਿਆਦੇ ਹੁੰਦੇ ਨੇ ਨਾ ਟਰੈਕਟਰ। ਠੀਕ ਹੈ ਜੀ, ਲੈ ਮਿੱਤਰੋ ਚੌਦਾਂ ਦਾ ਮਾਰਕਾ ਹਜੇ ਤੱਕ ਨਾਲ ਦਾ ਪਿਆ ਜੀ। ਮਾਰਕੀਟ ਹੋਰ ਕਿਤੇ ਘੁੰਮ ਕੇ ਆ ਜਾਈਏ ਬਾਈ?
ਐਨ ਪੂਰੀ ਤਸੱਲੀ ਕਰਕੇ ਆ ਜਾਓ ਵੀਰੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆ ਜਾਏਗਾ ਉਹਨੂੰ ਵੀਹ ਹਜ਼ਾਰ ਰੁਪਏ ਹੋਰ ਵੀ ਲੈਸ ਕਰਕੇ ਦਵਾਂ।
ਠੀਕ ਹੈ ਜੀ, ਮਤਲਬ ਸਸਤਾ ਮਿਲੇ ਕਹਿ ਲਈਏ ਬਾਈ। ਇਹ ਚੱਲਿਆ ਹੋਇਆ ਛੱਬੀ ਸੌ ਪੰਜ ਘੰਟੇ ਚੱਲਿਆ ਹੋਇਆ ਹੈਗਾ, ਨਾਲ ਦੇ ਟਾਇਰਾਂ ਚ ਹੈਗਾ। ਇੰਜਨ ਗੇਅਰ ਦਾ ਬਾਈ
ਪੂਰਾ ਨਵਾਂ ਟਰੈਕਟਰ ਹੈ ਜੀ ਸਾਰਾ। ਟਰੈਕਟਰ ਦਾ ਕਲੱਚ ਵੀ, ਕੋਈ ਟਰੈਕਟਰ ਨੂੰ ਚਾਬੀ ਨਹੀਂ ਲੱਗੀ ਕਿਸੇ ਪਾਸੇ।
ਤੇ ਬਾਈ ਕਿੱਥੇ ਲੈ
ਜੇ ਆਪਾਂ ਅੱਠ ਸੌ ਪਚਵੰਜਾ ਤੇਰਾਂ ਚੌਦਾਂ ਮਾਡਲ ਟਰੈਕਟਰ ਲੈਂਦੇ ਆ ਨਾ ਵੀਰ ਜੀ, ਤਾਂ ਚਾਰ ਲੱਖ ਤੋਂ ਘੱਟ ਨਹੀਂ ਮਿਲਦਾ। ਆਪਾਂ ਬਾਈ ਮਾਡਲ ਦੇ ਦਾਂਗੇ ਚਾਰ ਲੱਖ ਰੁਪਏ।
ਬਾਈ ਮਿੰਟ ਵੀ ਵੀ ਦੇਖੇ ਹੋਣਗੇ।
ਪੰਜਾਹ ਪਚਵੰਜਾ ਹੀ ਹੈ ਜੌਂਡੀਅਰ ਜੀ, ਐਡਜਸਟੇਬਲ ਹਿੱਸਾ ਹੈ ਜੀ ਇਹਦਾ, ਐਡਜਸਟੇਬਲ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਚ ਹੈ ਜੀ ਇਹ।
ਠੀਕ ਹੈ ਜੀ, ਠੀਕ। ਲੈ ਮਿੱਤਰੋ ਅੱਜ ਤੁਹਾਨੂੰ ਬਈ ਐਸੀ ਲੋਕੇਸ਼ਨ ਤੇ ਲੈ ਕੇ ਆਏਂਗੇ, ਤੁਸੀਂ ਵੀ ਨਹੀਂ ਸੋਚ ਸਕਦੇ ਹੋਣਗੇ ਵੀ ਕੀ ਲੋਕੇਸ਼ਨ ਹੋਣੀ ਹੈਗੀ। ਠੀਕ ਹੈ ਬਾਈ ਜੀ, ਮਸ਼ਹੂਰ ਮਾਰਕੀਟ ਦੇ ਵਿੱਚ ਲੈ ਕੇ ਆਏ ਆ, ਪਟਿਆਲਾ ਕਬਾੜ ਮਾਰਕੀਟ ਦੇ ਵਿੱਚ ਖੜਿਆਂਗੇ। ਨਾ ਹੀ ਕਬਾੜ ਆ ਬਾਈ, ਪਰ ਟਰੈਕਟਰ ਤੁਹਾਨੂੰ ਬਈ ਕਹਿ ਲਈਏ ਇੰਨੇ ਚੰਗੇ ਮਿਲਣਗੇ ਇੰਜਨ ਗੇਅਰ ਦੇ ਵੀ ਬਾਈ, ਤੇ ਨਵਿਆਂ ਵਰਗੇ ਟਰੈਕਟਰ ਰਹਿਣਗੇ। ਤੇ ਬਾਈ ਸਵੀਟੀ ਕੋਲੇ ਖੜਿਆਂਗੇ, ਕਰਦੇ ਆ ਗੱਲਬਾਤ। ਦੋ ਸੌ ਦੋ ਨੰਬਰ ਦੁਕਾਨ ਹੈਗੀ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਭਾਜੀ? ਵਧੀਆ ਭਰਾ, ਵਧੀਆ ਜੀ। ਹੋਰ
ਠੀਕ ਆ ਬਾਈ ਜੀ, ਲੋਕੇਸ਼ਨ ਦੱਸ ਦਈਏ ਸਭ ਤੋਂ ਪਹਿਲਾਂ ਬਈ ਆਪਣੀ ਦੁਕਾਨ ਦੀ ਕੀ ਪੈ ਜਾਂਦੀ ਹੈ।
ਵੀਰੇ ਟਰੈਕਟਰ ਮਾਰਕੀਟ ਦੋ ਸੌ ਦੋ ਨੰਬਰ ਸ਼ੋਪ ਹੈ ਜੀ ਆਪਣੀ।
ਠੀਕ ਹੈ ਜੀ,
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਇੱਕੀ ਇਕਤਾਲੀ ਇੱਕ ਸੌ ਪਚਾਸੀ।
ਠੀਕ ਹੈ ਜੀ,
ਹਾਂਜੀ, ਟਰੈਕਟਰ ਮਾਰਕੀਟ ਦੋ ਸੌ ਦੋ ਨੰਬਰ ਸ਼ੋਪ ਹੈ ਜੀ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ ਬਈ ਟਰੈਕਟਰ?
ਆਪਣੇ ਕੋਲ ਜਿਹੜੇ ਟਰੈਕਟਰ ਆ ਜ਼ਿਆਦਾਤਰ ਪੰਜਾਬ ਹਰਿਆਣਾ ਨੰਬਰ ਹੀ ਨੇ ਵੀਰੇ, ਉੱਚੇ ਮਾਡਲ ਟਰੈਕਟਰ ਆ ਸਾਰੇ ਤੇ ਪੰਜਾਬ ਤੇ ਹਰਿਆਣਾ ਨੰਬਰ ਆ ਜਿਹੜੇ ਨਾਮ ਹੁੰਦੇ ਨੇ।
ਓਕੇ ਜੀ, ਓਕੇ ਜੀ,
ਲੋਨ ਵੀ ਹੋ ਜਾਂਦਾ ਟਰੈਕਟਰਾਂ ਦੇ ਆਪਣੇ ਕੋਲ ਜਿਹੜੇ ਟਰੈਕਟਰ ਨੇ ਸਾਰਿਆਂ ਤੇ।
ਠੀਕ ਹੈ। ਜਿਵੇਂ ਬਈ ਅੰਦਰ ਲਿਖ ਕੇ ਲਾਇਆ ਪਿਆ, ਨੇੜੇ ਤੇੜੇ ਏਰੀਆ ਦੇ ਵਿੱਚ ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ ਨੇ।
ਹਾਂ, ਨੇੜੇ ਤੇੜੇ ਆਪਾਂ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਆ 'ਚ ਸਾਰੇ ਟਰੈਕਟਰ ਕਿਰਾਏ ਤੇ ਵੀ ਦੇ ਦਿੰਦੇ ਆ।
ਠੀਕ ਹੈ। ਲੈ ਮਿੱਤਰੋ ਤੁਸੀਂ ਇੱਥੋਂ ਕਈ ਵੀਰ ਹੁੰਦੇ ਨੇ ਕਿ ਜ਼ਮੀਨ ਥੋੜੀ ਹੁੰਦੀ ਹੈਗੀ, ਕਿਰਾਏ ਤੇ ਟਰੈਕਟਰ ਦਾ ਕੰਮ ਕਰਨਾ ਚਾਹੁੰਦੇ ਤਾਂ ਤੁਸੀਂ ਬਈ ਉਰੋਂ ਆ ਕੇ ਤੁਸੀਂ ਕਿਰਾਏ ਤੇ ਟਰੈਕਟਰ ਵੀ ਲਿਜਾ ਸਕਦੇ ਹੋ। ਤਕਰੀਬਨ ਕਿੰਨੇ ਕੁ ਟਰੈਕਟਰ ਹੁੰਦੇ ਨੇ ਜੀ ਆਪਣੇ ਕੋਲੇ?
ਆਪਣੇ ਕੋਲ ਸੱਠ ਤੋਂ ਪੈਂਹਠ ਟਰੈਕਟਰ ਨੇ ਜੀ।
ਠੀਕ ਹੈ ਜੀ, ਮੇਲਾ ਹੁੰਦਾ ਕੁੱਲ ਮਿਲਾ ਕੇ ਕਹਿੰਦੇ ਨਾ ਬਈ।
ਪੂਰਾ ਮੇਲਾ ਹੈ, ਪੂਰੀ ਮੰਡੀ ਲਾਈ ਪਈ ਹੈ ਜੀ।
ਠੀਕ ਹੈ। ਲੈ ਮਿੱਤਰੋ ਪੂਰੀ ਮੰਡੀ ਲਾਈ ਪਈ ਹੈਗੀ। ਸਭ ਤੋਂ ਪਹਿਲਾਂ ਬਈ ਪਚਾਨਵੇਂ ਸੌ ਮੈਸੀ ਦਿਖਾਉਣੇ ਹੈਗੇ ਤੁਹਾਨੂੰ ਸਮਾਰਟ ਸੀਰੀਜ਼ ਦੇ ਵਿੱਚ। ਕੰਡੀਸ਼ਨ ਚੈੱਕ ਕਰਵਾ ਦੇ ਬਈ, ਕਨੋਪੀ ਛਾਤਰੀ ਲੱਗੇ ਹੋਏ ਹੈਗੇ, ਫਰੰਟ ਰੇਡੀਅਲ ਟਾਇਰ ਆਗੇ ਮਹਿੰਗੇ ਵਾਲੇ। ਤੇ ਮਾਡਲ ਰਹੂ ਬਾਈ ਜੀ ਇਹ?
ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ।
ਠੀਕ ਹੈ। ਲੈ ਮਿੱਤਰੋ ਦੋ ਹਜ਼ਾਰ ਇੱਕੀ ਮਾਡਲ ਹੈਗਾ, ਚੇਂਜਰ ਵਾਲਾ ਹੈਗਾ ਨਾ ਬਾਈ ਜੀ?
ਹਾਂ, ਨਹੀਂ ਚੇਂਜਰ ਵਾਲਾ ਨਹੀਂ, ਇਹ ਗੇਅਰ ਹੈ ਜੀ, ਹਾਈ ਲੋ ਵਾਲਾ ਗੇਅਰ ਹੈ ਜੀ ਇਹ।
ਠੀਕ ਹੈ ਜੀ, ਹਾਈ ਲੋ ਗੇਅਰ ਵਾਲਾ ਆ ਗਿਆ। ਠੀਕ ਹੈ ਬਾਈ ਜੀ,
ਹਾਂਜੀ, ਫੋਰ ਸਪੀਡ ਆ, ਜਿਵੇਂ ਟੀ ਟਵੰਟੀ ਜਿਹਨੂੰ ਕਹਿ ਦਿੰਦੇ ਆ ਜੀ ਇਹ।
ਠੀਕ ਹੈ ਜੀ। ਲੈ ਮਿੱਤਰੋ ਫੋਰ ਸਪੀਡ ਆ ਗਿਆ ਤੇ ਟਾਇਰ ਤਾਂ ਚੌਂਕੜਾ ਨਵੀਂ ਨੇ ਨਾ ਬਾਈ?
ਹਾਂਜੀ ਹਾਂ, ਨਾਲ ਦੇ ਟਾਇਰ ਹੈ ਜੀ ਪਿਛਲੇ ਪਿਛਲੇ ਟਾਇਰ ਨਾਲ ਦੇ, ਹਰਿਆਣਾ ਨੰਬਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਘੰਟੇ ਤਕਰੀਬਨ ਬਈ ਕਿੰਨੇ ਕੁ ਚੱਲਿਆ ਹੋਊਗਾ?
ਇਹ ਅੱਠ ਸੌ ਕੁਛ ਘੰਟੇ ਚੱਲਿਆ ਜੀ।
ਠੀਕ ਹੈ ਜੀ, ਮਤਲਬ ਕਹਿ ਲਈਏ ਬਾਈ ਇਹ ਤੋਂ ਕੁਝ ਘੰਟੇ ਚੱਲੇ ਹੋਏ ਵੀ ਟਰੈਕਟਰ ਮਿਲ ਜਾਂਦੇ ਨੇ। ਤਕਰੀਬਨ ਬਾਈ ਸਟਾਰਟਿੰਗ ਕਿੰਨੇ ਘੰਟੇ ਤੋਂ ਹੋ ਜਾਂਦਾ ਆਪਣੇ ਕੋਲ ਚੱਲਿਆ ਹੋਇਆ ਟਰੈਕਟਰ?
ਨਵਾਂ ਟਰੈਕਟਰ ਹੀ ਮਿਲ ਜਾਂਦਾ, ਸੌ ਘੰਟੇ ਤੋਂ ਵੀ ਮਿਲ ਜਾਂਦਾ ਜੀ ਆਪਣੇ ਕੋਲ।
ਠੀਕ ਹੈ ਜੀ, ਮਤਲਬ ਸੌ ਘੰਟੇ ਤੋਂ ਲੈ ਕੇ ਪਲੱਸ ਪਲੱਸ ਘੰਟੇ ਵਾਲਾ ਜਿਹੜਾ ਮਰਜ਼ੀ ਲੈ ਜਾਓ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਰੇਟ ਬਾਈ ਰਹੂ ਇਹਦਾ?
ਇਹ ਭਾਜੀ ਤੁਹਾਨੂੰ ਮਿਲੇਗਾ ਸਾਢੇ ਛੇ ਲੱਖ ਰੁਪਏ ਦਾ ਟਰੈਕਟਰ ਜੀ।
ਠੀਕ ਹੈ ਜੀ, ਮਾਰਕੀਟ ਹੋਰ ਕਿਤੇ ਘੁੰਮ ਕੇ ਆ ਜਾਈਏ ਬਾਈ?
ਐਨ ਪੂਰੀ ਤਸੱਲੀ ਕਰਕੇ ਆ ਜਾਓ ਵੀਰੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆ ਜਾਏਗਾ ਉਹਨੂੰ ਵੀਹ ਹਜ਼ਾਰ ਰੁਪਏ ਹੋਰ ਵੀ ਲੈਸ ਕਰਕੇ ਦਵਾਂਗੇ ਟਰੈਕਟਰ।
ਠੀਕ ਹੈ ਜੀ, ਮਤਲਬ ਸਸਤਾ ਮਿਲੇ। ਠੀਕ ਹੈ ਜੀ, ਵੀਹ ਹਜ਼ਾਰ ਰੁਪਇਆ ਮਿੱਤਰੋ ਇਹ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੈਗਾ। ਠੀਕ ਹੈ ਬਾਈ ਜੀ, ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆ ਜਾਓ। ਦੀਵਾਲੀ ਆ ਰਿਹਾ, ਆਫਰ ਦੇ ਦਿਓ ਬਾਈ ਜੀ।
ਹਾਂਜੀ ਹਾਂ, ਬਿਲਕੁਲ ਆਫਰ ਲਾਵਾਂਗੇ ਵੀਰੇ, ਖੁੱਲੀ ਆਫਰ ਲਾਵਾਂਗੇ।
ਠੀਕ ਹੈ, ਓਕੇ ਬਾਈ ਜੀ।
ਤੇ ਅੱਗੇ ਆ ਗਿਆ ਬਾਈ ਜੀ ਫਾਰਮ ਟਰੈਕ ਸੱਠ ਪਚਵੰਜਾ ਸੁਪਰਮੈਕਸ ਆ ਗਿਆ ਬਾਈ ਜੀ, ਸਾਈਡ ਗੇਅਰ ਆ ਗਿਆ। ਤੇ ਮਾਡਲ ਬਾਈ ਇਹ ਜੀ?
ਮਾਡਲ ਹੈਗਾ ਦੋ ਹਜ਼ਾਰ ਚੌਦਾਂ ਵੀਰ ਜੀ।
ਠੀਕ ਹੈ ਜੀ, ਲੈ ਮਿੱਤਰੋ ਦੋ ਹਜ਼ਾਰ ਚੌਦਾਂ ਮਾਡਲ ਹੈਗਾ, ਕੰਡੀਸ਼ਨ ਫੁੱਲ ਸਾਫ ਹੀ ਹੈ, ਜਿਵੇਂ ਬਈ ਕਹਿ ਲਈਏ ਆਪਾਂ ਪੇਪੜੀ ਦੀ ਦਿੱਕਤ ਹੁੰਦੀ ਆ, ਪਰ ਫਿਰ ਵੀ ਬਈ ਸ਼ੋਅ ਬਹੁਤ ਚੰਗੀ ਪਈ ਆ ਨਾ ਬਾਈ ਜੀ।
ਨਾਲ ਦਾ ਹੀ ਸਾਰਾ ਪੇਂਟ, ਨਾਲ ਦੇ ਪਿਛਲੇ ਟਾਇਰ ਵੀ ਨਾਲ ਦੇ ਨੇ ਟਰੈਕਟਰ ਦੇ ਜੀ।
ਠੀਕ ਹੈ ਜੀ। ਲੈ ਮਿੱਤਰੋ ਨਾਲ ਦੀ ਟਾਇਰ ਨੇਗੇ, ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ, ਸੋਲਾਂ ਦੇ ਟਾਇਰਾਂ ਜਾਣਾ ਬਾਈ।
ਸੋਲਾਂ ਦੇ ਸੋਲਾਂ ਦੇ ਟਾਇਰਾਂ 'ਚ ਹੈ ਜੀ।
ਠੀਕ ਹੈ ਜੀ, ਪਾਵਰ ਸਟੀਅਰਿੰਗ ਆ, ਟੌਪ ਵਾਲਾ ਮਾਡਲ ਆ ਬਾਈ ਜੀ। ਇਹਦਾ ਰੇਟ ਰਹੂ ਬਾਈ?
ਇਹ ਭਾਜੀ ਪਊਗਾ ਸਵਾ ਚਾਰ ਲੱਖ ਰੁਪਏ ਦਾ ਜੀ।
ਠੀਕ ਹੈ ਜੀ, ਲੈ ਮਿੱਤਰੋ ਸਵਾ ਚਾਰ ਲੱਖ ਰੁਪਏ ਦਾ ਇਹ ਪਊਗਾ। ਹੋ ਜੂ ਮਾਨਤਾਨ?
ਬਾਕੀ ਹਾਂ, ਮਾਣ ਤਾਣ ਪੂਰਾ ਹੋ ਜਾਊਗਾ ਵੀਰੇ।
ਠੀਕ ਹੈ ਜੀ, ਲੈ ਮਿੱਤਰੋ ਸਵਾ ਚਾਰ ਲੱਖ ਚੋਂ ਮਾਨਤਾਨ ਹੋ ਜਾਊਗਾ। ਤੇ ਅੱਗੇ ਦਿਖਾਉਣੇ ਤੁਹਾਨੂੰ ਮਿੱਡੀ ਸ਼ੋਅ ਵਾਲਾ ਡੀ I ਸੱਠ ਆਰ ਐਕਸ ਸੋਚ ਸੋਨਾਲੀਕਾ, ਸਾਈਡ ਗੇਅਰ ਆ, ਕਨੋਪੀ ਛਾਤਰੀ ਲੱਗੀ ਹੋਈ ਹੈ ਮਿੱਤਰੋ। ਸੋਲਾਂ ਪੰਜਾਬ ਨੰਬਰ ਹੈਗਾ, ਸੋਲਾਂ ਦੇ ਟਾਇਰਾਂ ਜਾਣਾ ਬਾਈ।
ਪੰਜਾਬ ਨੰਬਰ ਹੈ ਜੀ। ਹਾਂਜੀ, ਸੋਲਾਂ ਦੇ ਟਾਇਰਾਂ 'ਚ ਜੀ।
ਮਾਡਲ ਬਾਈ ਜੀ ਇਹ?
ਮਾਡਲ ਦੋ ਹਜ਼ਾਰ ਚੌਦਾਂ ਜੀ।
ਠੀਕ ਹੈ ਜੀ, ਲਓ ਮਿੱਤਰੋ ਦੋ ਹਜ਼ਾਰ ਚੌਦਾਂ ਦਾ, ਤੇ ਟਾਇਰ ਚੰਗੇ ਪਏ ਨੇ ਬਈ ਇਹਦੇ ਵੀ, ਦੇਖ ਸਕਦੇ ਹੋਗੇ।
ਨਾਲ ਦੀ ਟਾਇਰ ਹੈ ਜੀ ਇਹਦੇ ਵੀ।
ਓਕੇ ਜੀ, ਤੇ ਮਿੱਤਰੋ ਨਾਲ ਦੇ ਟਾਇਰ ਨੇ, ਘੰਟੇ ਇੰਨੇ ਚੱਲੇ ਤਕਰੀਬਨ ਬਈ ਇਹ?
ਘੰਟੇ ਤਾਂ ਵੀਰ ਜੀ ਮੇਰੇ ਹਿਸਾਬ ਨਾਲ ਹਾਂ ਪੱਚੀ, ਹਾਂ ਚੌਦਾਂ ਮਾਡਲ ਆ, ਦੇਖੋ ਮਾਰਕਾ ਦੇਖ ਲਓ, ਚੌਦਾਂ ਦਾ ਟਾਇਰਾਂ ਦੇ ਨਾਲ ਦਾ ਹੀ ਹਾਲੇ।
ਜ਼ਿਆਦੇ ਹੁੰਦੇ ਨੇ ਨਾ ਟਰੈਕਟਰ। ਠੀਕ ਹੈ ਜੀ, ਲੈ ਮਿੱਤਰੋ ਚੌਦਾਂ ਦਾ ਮਾਰਕਾ ਹਜੇ ਤੱਕ ਨਾਲ ਦਾ ਪਿਆ ਹੈਗਾ। ਜਿਵੇਂ ਆਪਾਂ ਕਹਿ ਲਈਏ ਬਈ ਛਾਤਰੀ ਹੋ ਗਈ, ਡੰਡਾ ਹੋ ਗਈ, ਫੱਟੀ ਹੋ ਗਈ, ਨਗ
ਸਾ ਸਾਰੇ ਕੰਪਲੀਟ ਦਾਂਗੇ, ਡੰਡਾ, ਫੱਟੀ, ਹੁੱਕ, ਛਤਰੀ, ਬੈਟਰੀ ਸੈਲਫ ਸਟਾਰਟ ਜੀ।
ਓਕੇ ਬਾਈ ਜੀ, ਤੇ ਇਹਦਾ ਰੇਟ ਬਾਈ ਜੀ?
ਇਹ ਚਾਰ ਲੱਖ ਰੁਪਏ ਦਾ ਜੀ।
ਠੀਕ ਹੈ ਜੀ, ਲਓ ਮਿੱਤਰੋ ਚਾਰ ਲੱਖ ਦਾ, ਚੌਦਾਂ ਮਾਡਲ, ਪੰਜਾਬ ਨੰਬਰ, ਨਾਮ ਤੁਹਾਡੇ ਹੋ ਜਾਊਗਾ ਬਾਈ ਜੀ।
ਪੰਜਾਬ, ਹਾਂ ਪੰਜਾਬ ਨੰਬਰ ਹੈ।
ਤੇ ਅੱਗੇ ਆ ਗਿਆ ਬਾਈ ਜੀ ਸੁਪਰ ਵਾਲਾ ਛੱਤੀ ਤੀਹ ਟੀ ਐਕਸ ਟੀ ਸੁਪ। ਇਹ ਕੱਲਾ ਬਾਈ ਨਾ ਤਾਂ ਸੁਪਰ ਆ ਤੇ ਨਾ ਕੱਲਾ ਪਲੱਸ ਆ, ਇਹਦੇ ਵਿੱਚ ਡਬਲ ਆ ਗਿਆ ਸੁਪਰ ਪਲੱਸ। ਤੇ ਮਾਡਲ ਬਾਈ ਇਹ?
ਮਾਡਲ ਦੋ ਹਜ਼ਾਰ ਬਾਈ ਹੈ ਜੀ।
ਲੈ ਵੀ ਮਿੱਤਰੋ ਜਮਾ ਨਵਾਂ ਟਰੈਕਟਰ ਕਹ ਲਈਏ, ਕੋਕਾ ਪੀਸ। ਮਤਲਬ ਜੇ ਤੁਸੀਂ ਕਹਿਣ ਜਾ ਰਹੇ ਹੋਗੇ ਨਵਾਂ ਟਰੈਕਟਰ ਖਰੀਦਣ ਜਾ ਰਹੇ ਹੋ, ਇੱਥੇ ਆ ਜਾਓ। ਇਹ ਤਾਂ ਬੰਦ ਹੋ ਗਏ ਨਾ ਬਾਈ?
ਹਾਂਜੀ ਹਾਂਜੀ
ਠੀਕ ਆ ਬਾਈ ਜੀ, ਤੇ ਕੰਡੀਸ਼ਨ ਚੈੱਕ ਕਰ ਲਓ, ਛਾਤਰੀ ਮਿਲ ਜੂ ਨਾ ਬਾਈ ਇਹਦੇ ਨਾਲ?
ਹਾਂ, ਛਤਰੀ ਦੇ ਦਾਂਗੇ ਵੀਰੇ, ਸਾਰੇ ਨਾਲ ਦੇ, ਸਾਰੀ ਕੰਡੀਸ਼ਨ ਨਾਲ ਦੀ, ਹਜ਼ਾਰ ਘੰਟਾ ਚੱਲਿਆ ਜੀ ਸਾਰਾ।
ਠੀਕ ਹੈ ਜੀ, ਟਾਇਰ ਬਈ ਇਹਦੇ ਨਾਲ ਦੇ ਨੇ? ਠੀਕ ਹੈ ਜੀ, ਲੈ ਮਿੱਤਰੋ ਹਜ਼ਾਰ ਘੰਟਾ ਚੱਲਿਆ, ਸਾਰਾ ਕੰਡੀਸ਼ਨ ਦਾ ਕੋਕਾ ਪੀਸ ਪਿਆ ਹੈਗਾ, ਸੋਲਾਂ ਦੇ ਟਾਇਰਾਂ ਚ ਹੈਗਾ ਮਿੱਤਰੋ। ਰੇਟ ਬਈ ਇਹਦਾ?
ਇਹ ਭਾਜੀ ਸਾਢੇ ਛੇ ਲੱਖ ਰੁਪਏ ਦਾ ਦੇ ਦਾਂਗੇ ਜੀ, ਬਾਈ ਮਾਡਲ।
ਸਾਢੇ ਛੇ ਲੱਖ ਦਾ, ਬਾਈ ਮਾਡਲ।
ਹਾਂਜੀ, ਨਵਾਂ ਟਰੈਕਟਰ ਹੈ, ਹਰਿਆਣਾ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈ, ਐਨਓਸੀ ਨਾਲ ਕਢਾ ਕੇ ਦੇਵਾਂਗੇ।
ਠੀਕ ਹੈ ਜੀ, ਦੇਣਾ ਜਾਂ ਬਈ ਹੋ ਜੂ?
ਹੋ ਜਾਊਗਾ ਛੇ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਟਰੈਕਟਰ ਤੁਹਾਨੂੰ ਵੀਰੇ।
ਠੀਕ ਹੈ, ਲੈ ਮਿੱਤਰੋ ਛੇ ਲੱਖ ਪੈਂਤੀ ਹਜ਼ਾਰ ਦਾ ਇਹ ਹੋ ਜਾਊਗਾ। ਤੇ ਅੱਗੇ ਆ ਗਿਆ ਬਈ ਸਵਰਾਜ ਸੱਤ ਸੌ ਚੁਤਾਲੀ ਚਾਰ ਸਟਾਰ ਰਿਵਰਸ ਪੀਟੀਓ, ਇੰਨਾ ਸੋਹਣਾ ਟਰੈਕਟਰ ਪਿਆ, ਮਾਡਲ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਬਈ।
ਵੀਹ ਮਾਡਲ ਟਰੈਕਟਰ ਹੈ ਜੀ, ਕਲੱਚ ਵੀ ਟਰੈਕਟਰ ਦਾ ਸੀਲਡ ਹੈ ਜੀ, ਚਾਰੋਂ ਟਾਇਰ ਨਾਲ ਦੇ ਨੇ ਟਰੈਕਟਰ ਦੇ।
ਠੀਕ ਹੈ ਜੀ, ਲੈ ਮਿੱਤਰੋ ਠੀਕ ਹੈ ਬਾਈ ਜੀ, ਠੀਕ ਹੈ ਜੀ, ਮਤਲਬ ਕਹਿ ਸਕਦੇ ਆ ਨਾ ਬਈ ਇੱਥੇ ਆ ਕੇ ਇੱਕ ਟਰੈਕਟਰ ਦੀ ਤੁਸੀਂ ਟੱਚਿੰਗ ਵੀ ਨਹੀਂ ਕਰਾਉਂਦੇ ਕਿ ਟਰੈਕਟਰ ਹੀ ਇੰਨੇ ਜ਼ਿਆਦਾ ਹੁੰਦੇ ਨੇ ਨਾ ਬਈ।
ਹਾਂ ਐਵੇਂ, ਹਾਂ ਟੱਚਿੰਗ ਵੀ ਨਹੀਂ ਕਰਾਉਂਦੇ ਵੀਰੇ ਆਪਣੇ ਟਰੈਕਟਰ, ਸਾਰੇ ਨਾਲ ਦੇ ਨੇ ਜੀ।
ਠੀਕ ਹੈ ਜੀ, ਟਾਇਰ ਟੂਰ ਸਾਰੇ ਨਾਲ ਦੀ ਨੇ ਬਾਈ ਇਹਦੇ। ਠੀਕ ਆ ਬਾਈ ਜੀ, ਮਤਲਬ ਕਹਿ ਲਈਏ ਬਾਈ ਇਹ ਚੱਲਿਆ ਹੋਇਆ ਛੱਬੀ ਸੌ ਪੰਜ ਘੰਟੇ ਚੱਲਿਆ ਹੋਇਆ ਹੈਗਾ, ਨਾਲ ਦੇ ਟਾਇਰਾਂ 'ਚ ਹੈਗਾ। ਇੰਜਨ ਗੇਅਰ ਦਾ ਬਾਈ?
ਪੂਰਾ ਨਵਾਂ ਟਰੈਕਟਰ ਹੈ ਜੀ ਸਾਰਾ, ਟਰੈਕਟਰ ਦਾ ਕਲੱਚ ਵੀ, ਕੋਈ ਟਰੈਕਟਰ ਨੂੰ ਚਾਬੀ ਨਹੀਂ ਲੱਗੀ ਕਿਸੇ ਪਾਸੇ ਵੀ ਵੀਰੇ ਹਾਲੇ।
ਠੀਕ ਆ, ਚਾਬੀ ਤੱਕ ਨਹੀਂ ਲੱਗੀ ਹੈਗੀ ਮਿੱਤਰੋ, ਇੰਨਾ ਸੀਲਡ ਟਰੈਕਟਰ ਪਿਆ ਹੈਗਾ।
ਇਹਦਾ ਰੇਟ ਬਈ?
ਇਹ ਪੈ ਜਾਏਗਾ ਚਾਰ ਲੱਖ ਅੱਸੀ ਹਜ਼ਾਰ ਰੁਪਏ ਦਾ ਵੀਰੇ।
ਠੀਕ ਹੈ, ਲਓ ਮਿੱਤਰੋ, ਚਾਰ ਲੱਖ ਅੱਸੀ ਹਜ਼ਾਰ ਦਾ ਸਵਰਾਜ ਸੱਤ ਸੌ ਚੁਤਾਲੀ ਇਹ ਮਿਲ ਜੂਗਾ ਮਿੱਤਰੋ। ਨੰਬਰ ਇਹਦਾ ਬਈ?
ਨੰਬਰ ਹਰਿਆਣੇ ਦਾ ਹੀ ਹੈ ਜੀ।
ਠੀਕ ਹੈ ਜੀ, ਹਰਿਆਣਾ ਨੰਬਰ ਆ ਗਿਆ ਮਿੱਤਰੋ। ਤੇ ਅੱਗੇ ਦਿਖਾਉਣੇ ਹੈਗੇ ਤੁਹਾਨੂੰ ਆਮ ਤੁਹਾਨੂੰ ਬਈ ਜੀ ਅਰਜਨ ਪੰਜ ਸੌ ਪਚਵੰਜਾ ਕਹਿ ਲਈਏ ਪੰਜਾਹ ਐਚ ਪੀ ਤੋਂ ਬਹੁਤ ਘੱਟ ਮਿਲਦੇ ਨੇਗੇ, ਪਰ ਇਹ ਆ ਗਿਆ ਤੁਹਾਨੂੰ ਸਤਵੰਜਾ ਐਚ ਪੀ ਵਾਲਾ, ਪਾਵਰ ਪਲੱਸ ਵਾਲਾ ਆ ਗਿਆ। ਇਹ ਟਰੈਕਟਰ ਨਾ ਬਈ ਟਰਾਲੀ ਨੂੰ ਵੀ ਕਾਮਯਾਬ ਹੈਗਾ ਤੇ ਤੇਲ ਖਰਚੇ ਨੂੰ ਵੀ ਕਾਮਯਾਬ ਆ ਨਾ ਬਈ।
ਹਾਂਜੀ ਹਾਂਜੀ, ਪੰਜਾਬ ਨੰਬਰ ਟਰੈਕਟਰ ਹੈ ਪੀ ਬੀ ਇਕੱਤੀ ਚਮਕੋ ਇਕਹੱਤਰ ਨੰਬਰ ਹੈ ਚਮਕੌਰ ਸਾਹਿਬ ਦਾ।
ਠੀਕ ਹੈ ਜੀ, ਲਓ ਮਿੱਤਰੋ, ਪੀ ਵੀ ਇਕਹੱਤਰ ਚਮਕੌਰ ਸਾਹਿਬ ਦਾ ਨੰਬਰ ਹੈਗਾ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਹੈਗਾ, ਚੌਦਾਂ ਦੇ ਟਾਇਰਾਂ ਚ ਨਾ ਬਈ।
ਚੌਦਾਂ ਦੇ ਟਾਇਰਾਂ 'ਚ ਹੈ ਜੀ।
ਠੀਕ ਆ ਬਾਈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਕਿ ਸਾਈਡ ਗੇਅਰ ਦੇ ਵਿੱਚ ਆ ਗਿਆ ਮਿੱਤਰੋ। ਇੰਜਨ ਗੇਅਰ ਦਾ ਬਈ ਇਹ?
ਪੂਰਾ ਨਵਾਂ ਟਰੈਕਟਰ ਹੈ ਭਾਜੀ, ਉੱਪਰ ਬੈਕ ਸ਼ੱਕ ਐਨ ਪੂਰਾ ਚੱਲਦਾ ਜੀ, ਸਾਰੀ ਪੂਰੀ ਜ਼ਿੰਮੇਵਾਰੀ ਹੈ ਜੀ।
ਠੀਕ ਆ ਜੀ, ਵਿੱਚ ਹੀ ਜਾਓ ਬਾਈ। ਠੀਕ ਆ ਬਾਈ ਜੀ, ਠੀਕ ਆ ਜੀ, ਇਹਦਾ ਰੇਟ ਰਹੂ ਬਾਈ?
ਇਹ ਭਾਜੀ ਪੰਜ ਲੱਖ ਰੁਪਏ ਦਾ ਦੇ ਦਾਂਗੇ ਟਰੈਕਟਰ।
ਠੀਕ ਹੈ, ਲਓ ਮਿੱਤਰੋ, ਪੰਜ ਲੱਖ ਦਾ ਇਹ ਟਰੈਕਟਰ ਹੋ ਜਾਊਗਾ, ਮਤਲਬ ਇੱਕ ਪੰਜ ਆ ਇਹ ਟਰੈਕਟਰ ਦੇ ਨਾਲ ਹੋਰ ਲੱਗ ਗਿਆ ਨਾ ਵੀ ਪੰਜ ਸੌ ਪਚਵੰਜਾ।
ਹਾਂਜੀ ਹਾਂ, ਪੰਜ ਲੱਖ ਦਾ।
ਠੀਕ ਹੈ ਬਾਈ ਜੀ, ਤੇ ਅਗਲਾ ਇਹ ਵੀ ਬਾਈ ਜੀ?
ਇਹ ਸਾਰੇ ਆਪਣੇ ਨੇ ਜੀ।
ਠੀਕ ਹੈ ਬਾਈ ਜੀ, ਅੱਗੇ ਦਿਖਾਉਣਾ ਬਾਈ ਤੁਹਾਨੂੰ ਪੰਜਾਹ ਪੰਜਾਹ ਈ ਡੀ ਵੀ ਦੇਖੇ ਹੋਣਗੇ।
ਪੰਜਾਹ ਪਚਵੰਜਾ ਹੀ ਹੈ ਜੌਂਡੀਅਰ ਜੀ, ਐਡਜਸਟੇਬਲ ਹਿੱਸਾ ਹੈ ਜੀ ਇਹਦਾ, ਐਡਜਸਟੇਬਲ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਚ ਹੈ ਜੀ ਇਹ,
ਠੀਕ ਹੈ ਜੀ, ਠੀਕ ਹੈ ਜੀ ਬਾਈ। ਤੇ ਪੀਟੀਓ ਬਾਈ ਜੀ?
ਡਬਲ ਪੀਟੀਓ ਵਾਲਾ ਟਰੈਕਟਰ ਹੈ ਜੀ।
ਠੀਕ ਹੈ ਲਓ ਮਿੱਤਰੋ, ਡਬਲ ਪੀਟੀਓ ਵਾਲਾ ਟਰੈਕਟਰ ਹੈਗਾ। ਹੁਣ ਤੁਹਾਨੂੰ ਜਿਵੇਂ ਮੈਂ ਕਿਹਾ ਸੀ ਨਾ ਬਾਈ, ਟੱਚਿੰਗ ਦੀ ਫੁੱਲ ਗਾਰੰਟੀ ਹੋਊਗੀ। ਉਰੇ ਆ ਜਾ ਬਾਈ ਤਰਸੇਮ, ਆਹ ਚੈੱਕ ਕਰਵਾ ਦਿਓ ਬਾਈ, ਜਿਵੇਂ ਪੈਰ ਦਾਣਾ ਇਹਨੇ ਉਵੇਂ ਹੀ ਪੈਣਾ ਨਾ ਬਾਈ।
ਉਵੇਂ ਨਹੀਂ, ਟੱਚਿੰਗ ਵਾਲਾ ਕੰਮ ਨਹੀਂ ਆਪਣੀ ਦੁਕਾਨ ਤੇ ਮਿਲੂਗਾ ਜੀ।
ਠੀਕ ਆ ਬਾਈ ਜੀ, ਤੇ ਟਾਇਰ ਬਾਈ ਇਹਦੇ?
ਟਾਇਰ ਹੈਗੇ ਸੱਤਰ ਤੋਂ ਪਚੱਤਰ ਪੈਸੇ ਟਾਇਰ ਹੈ ਜੀ ਟਰੈਕਟਰ ਦੇ।
ਠੀਕ ਆ ਬਾਈ ਜੀ,
ਹਾਂ, ਟਰੈਕਟਰ ਦੇ ਟਾਇਰ ਦੁਬਾਰਾਂ ਦੇ ਹੀ ਨੇ ਜੀ ਇਹ।
ਠੀਕ ਹੈ, ਦੁਬਾਰੇ ਦੇ ਟਾਇਰ ਨੇਗੇ।
ਹਾਂ, ਦੁਬਾਰਾਂ ਦੇ ਟਾਇਰ ਹੈ, ਟਰੈਕਟਰ ਉਂਝ ਪੂਰਾ ਨਵਾਂ ਹੈ ਜੀ।
ਠੀਕ ਆ ਬਾਈ ਜੀ,
ਕਨੋਪੀ ਛੱਤਰੀ ਲੱਗ ਰਹੀ ਹੈ, ਬੰਪਰ ਲੱਗ ਰਿਹਾ, ਵੱਡਾ ਵੇਟ ਲੱਗ ਰਿਹਾ ਅੱਗੇ ਪੂਰਾ ਕੰਪਲੀਟ।
ਠੀਕ ਆ ਬਾਈ। ਆਹ ਦੇਖੋ ਬਾਈ, weight ਦੇਖੋ, ਛੋਟਾ weight ਆਉਂਦਾ ਨਾ ਬਾਈ ਊਂ ਇਹਦੇ ਨਾਲ।
ਹਾਂ, ਛੋਟਾ ਆਂਦਾ, ਇਹਨਾਂ ਨੂੰ ਵੱਡਾ ਵੇਟ ਲੱਗਾ।
ਠੀਕ ਆ, ਵੱਡਾ weight ਬਾਈ, ਫੁੱਲ ਦੀ ਫੁੱਲ ਤੁਸੀਂ ਦੇਖ ਸਕਦੇ ਹੋ, ਪੇਟੀ ਵਾਲਾ weight ਲੱਗਿਆ ਹੋਇਆ ਹੈਗਾ ਪੂਰਾ। ਤੇ ਇਹਦਾ ਰੇਟ ਬਾਈ?
ਇਹ ਭਾਜੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦਾ ਪਊਗਾ ਟਰੈਕਟਰ, ਟੌਪ ਮਾਡਲ ਵਾਲਾ ਟਰੈਕਟਰ ਹੈ
ਠੀਕ ਹੈ, ਮੈਨੂੰ ਲੱਗਦਾ ਬਾਈ ਵੀ ਗਰਮੀ ਖਾ ਗਿਆ, ਇੰਨਾ ਹੱਦ ਤੱਕ ਇਹ ਤਾਂ ਮਿਲਦਾ ਨਹੀਂ ਬਾਈ।
ਵੀਰੇ। ਜਿਹੜਾ ਰੇਟ ਦੇ ਰਿਹਾ ਤੁਹਾਨੂੰ ਮਿਲਦਾ ਨਹੀਂ ਕਿੱਥੇ ਵੀ। ਨਾਲੇ ਇਹ ਜਿਹੜਾ ਮਾਡਲ ਹੈ ਬੰਦ ਹੋ ਗਿਆ, ਮਾਡਲ ਮਿਲਦਾ ਨਹੀਂ ਕਿ ਬੰਦ ਖੁੱਲ੍ਹਵਾਂ ਹਿੱਸੇ ਵਾਲਾ ਟਰੈਕਟਰ ਹੈ।
ਇਹ ਬੰਦ ਹੋ ਗਿਆ ਨਾ ਬਾਈ, ਖੁੱਲਵੇਂ ਹਿੱਸੇ ਵਾਲਾ। ਤੇ ਮਤਲਬ ਬਾਈ ਕਹਿ ਲਈਏ ਅੱਜ ਕੱਲ ਤਾਂ ਸੀ ਆਰ ਡੀ ਆਉਣ ਲੱਗ ਗਿਆ ਨਾ ਬਾਈ।
ਹਾਂ, ਹੁਣ ਸੀ ਆਰ ਡੀ ਆਉਣ ਲੱਗੇ, ਇਹ ਵਾਲਾ ਜੌਂਡੀਅਰ ਮਿਲਦਾ ਨਹੀਂ ਵੀਰੇ।
ਠੀਕ ਆ ਬਾਈ ਜੀ, ਅੱਗੇ ਆ ਗਿਆ।
ਸਟੀਅਰਿੰਗ ਵੀ ਐਡਜਸਟੇਬਲ ਹੈ, ਉੱਪਰ ਨੀਚੇ ਹੋਣ ਵਾਲਾ ਸਟੀਅਰਿੰਗ ਹੈ ਇਹਦਾ, ਦੇਖੋ ਤੁਸੀਂ।
ਓਕੇ ਜੀ, ਠੀਕ ਹੈ, ਮਤਲਬ ਕਹਿ ਲਈਏ ਵੀ ਟਰਬੋ ਵਾਲਾ ਵੀ ਆ ਗਿਆ ਨਾਲ।
ਹਾਂਜੀ ਹਾਂਜੀ,
ਠੀਕ ਹੈ, ਟਰਬੋ ਸੀਰੀਜ਼ ਚ ਆ ਗਿਆ ਬਾਈ ਜੀ। ਚੈੱਕ ਕਰੋ ਮਿੱਤਰੋ, ਟਰੈਕਟਰ ਨਾਲ ਫੁੱਲ ਮਿਲਾ ਕੇ ਕਹਿ ਲਈਏ ਬਾਈ ਚੰਗਾ ਟਰੈਕਟਰ ਹੈਗਾ, ਡਬਲ ਡਿਸਟ੍ਰੀਬਿਊਟਰ ਹੈਗਾ। ਡੰਡਾ ਬਾਈ ਦੇਖ ਲਓ, ਰੰਗ ਰੁੰਗ ਅਜੇ ਤੱਕ ਡੰਡੇ ਦਾ ਦਿਖਾ ਦੇ ਬਾਈ, ਅਜੇ ਤੱਕ ਨਾਲ ਦਾ ਪਿਆ ਹੈਗਾ।
ਨਾਲ ਦੇ ਹੁੱਕ ਚ ਗੁੱਲਾ ਦਾ ਨਾਲ ਦਾ ਲੱਗਾ ਪਿਆ ਜੀ।
ਠੀਕ ਆ ਬਾਈ ਜੀ, ਤੇ ਅਗਲਾ ਆ ਗਿਆ ਬਾਈ ਪ੍ਰੀਤ ਸੱਠ ਉਣੰਜਾ, ਟੂ ਸਪੀਡ ਦੇ ਵਿੱਚ ਆ ਮਿੱਤਰੋ, ਸਾਈਡ ਗੇਅਰ ਹੈਗਾ। ਆ ਪੈਰਦਾਨਾ ਤੇ ਨਿਗਾਹ ਮਰਵਾ ਦੇ ਬਾਈ, ਇੰਨੇ ਚੰਗੇ ਪੈਰਦਾਨ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਹੈਗਾ।
ਹਾਂਜੀ, ਚੌਵੀ ਸੌ ਘੰਟੇ ਟਰੈਕਟਰ ਚੱਲਿਆ ਜੀ ਸਾਰਾ।
ਠੀਕ ਆ ਜੀ, ਨਾਲ ਦੇ ਟਾਇਰ ਆ ਗਏ
ਨਾਲ ਦੇ ਟਾਇਰਾਂ ਚਾਰ ਲੱਖ ਰੁਪਏ ਦਾ ਦੇ ਦਾਂਗੇ ਜੀ, ਓਨਲੀ ਚਾਰ ਲੱਖ ਰੁਪਏ ਦਾ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ।
ਓਨਲੀ। ਲੈ ਮਿੱਤਰੋ, ਚਾਰ ਲੱਖ। ਠੀਕ ਹੈ ਜੀ, ਹੁਣ ਆਪਾਂ ਇਹ ਕਹਿ ਸਕਦੇ ਜਿਹੋ ਜਿਹਾ ਜੀਐਸਟੀ ਚ ਘਾਟਾ ਪਿਆਗਾ ਉਰੇ ਆ ਕੇ।
ਉਹ ਜੀ ਅਸੀਂ ਵੀ ਰੇਟ ਵੀ ਘਟਾਤੇ ਜੀ।
ਠੀਕ ਆ ਬਾਈ ਜੀ, ਤੇ ਅੱਗੇ ਆ ਗਿਆ ਬਾਈ ਜੀ ਅਰਜਨ ਨੋਵੋ ਛੇ ਸੌ ਪੰਜ ਡੀਲੈਕਸ ਮਾਡਲ ਆ ਗਿਆ ਬਾਈ ਜੀ। ਇਹ ਐਮਐਸ ਜਾਂ ਪੀਐਸ ਨਹੀਂ ਹੈਗਾ ਮਿੱਤਰੋ, ਡੀਆਈ ਆਈ ਹੈਗਾ, ਡੀਜੀ ਸੈਂਸ ਵਾਲਾ, ਸੱਠ ਐਚ ਪੀ ਵਾਲਾ ਹੈਗਾ ਨਾ ਬਾਈ ਜੀ।
ਆਹੀ ਹੈ, ਹਾਂਜੀ, ਸੱਠ ਐਚ ਪੀ ਵਾਲਾ ਟਰੈਕਟਰ ਹੈ ਇਹ। ਹਾਂਜੀ ਵੀਰੇ,
ਤੇ ਸਾਈਡ ਗੇਅਰ ਆ ਗਿਆ ਮਿੱਤਰੋ, ਪਲੇਟਫਾਰਮ ਖੁੱਲੇ ਚ ਆ ਗਿਆ ਬਾਈ ਜੀ, ਚੇਂਜਰ ਵਾਲਾ ਹੈਗਾ ਬਈ ਇਹ?
ਨਹੀਂ, ਵਿਦਆਊਟ ਚੇਂਜਰ ਹੈ ਜੀ।
ਵਿਦਆਊਟ ਚੇਂਜਰ ਹੈਗਾ, ਠੀਕ ਆ ਬਾਈ ਜੀ।
ਹਾਂਜੀ ਵੀਰੇ, ਟਾਇਰ ਅੱਸੀ ਪਚਾਸੀ ਪੈਸੇ ਨਾਲ ਦੇ ਟਾਇਰ ਹੈ ਜੀ।
ਟਾਇਰ ਬਈ ਇਹਦੇ? ਠੀਕ ਹੈ ਜੀ।
ਪੰਜਾਬ ਨੰਬਰ ਟਰੈਕਟਰ ਹੈ ਜੀ।
ਠੀਕ ਹੈ ਜੀ।
ਹਾਂਜੀ, ਰੇਟ ਹੈਗਾ ਇਹਦਾ ਛੇ ਲੱਖ ਪੈਂਤੀ ਹਜ਼ਾਰ ਰੁਪਏ ਜੀ।
ਠੀਕ ਹੈ। ਲਓ ਮਿੱਤਰੋ, ਛੇ ਲੱਖ ਪੈਂਤੀ ਹਜ਼ਾਰ ਰੁਪਇਆ।
ਪੈਂਤੀ ਹਜ਼ਾਰ ਦਾ।
ਸਲਾਂਸਰ ਸਲੂੰਸਰ ਤੁਸੀਂ ਦੇਖ ਸਕਦੇ ਹੋ ਬਈ, ਅਜੇ ਤੱਕ ਨਾਲ ਦਾ ਜਿਵੇਂ ਕੰਪਨੀ 'ਚ ਲੱਗ ਗਿਆ ਜਾਂਦਾ ਉਵੇਂ ਦਾ ਉਵੇਂ ਵੀ ਪੂਰਾ ਸਾਫ ਪਿਆ ਨਾ ਬਈ।
ਉਵੇਂ ਦੇ ਵੀ ਸਾਰਾ ਨਵਾਂ ਟਰੈਕਟਰ ਹੈ ਜੀ, ਬਿਲਕੁਲ ਕੋਈ ਟੱਚਿੰਗ ਵਾਲਾ ਕੰਮ ਨਹੀਂ ਹੈ ਜੀ ਅੰਦਰ। ਦੋ ਹਜ਼ਾਰ ਬਾਈ ਮਾਡਲ ਹੈ ਜੀ, ਇੰਡੋ ਫਾਰਮ।
ਲਓ ਵੀ ਮਿੱਤਰੋ, ਦੋ ਹਜ਼ਾਰ ਬਾਈ ਮਾਡਲ ਹੈ, ਇੰਡੋ ਫਾਰਮ।
ਹਾਂਜੀ, ਦੋ ਹਜ਼ਾਰ ਬਾਈ ਮਾਡਲ ਹੈ, ਫਸਟ ਪਾਰਟੀ ਟਰੈਕਟਰ ਹੈ, ਹਰਿਆਣਾ ਨੰਬਰ ਹੈ ਜੀ।
ਓਕੇ ਜੀ।
ਹਾਂਜੀ, ਰੇਟ ਪਏਗਾ ਇਹਦਾ ਵੀ ਚਾਰ ਲੱਖ ਰੁਪਇਆ ਬਾਈ ਮਾਡਲ ਦਾ।
ਠੀਕ ਹੈ ਜੀ। ਮਤਲਬ ਜੀ ਮੈਂ ਹੁਣ ਟਾਇਰਾਂ ਕੰਨੀ ਝਾਕ ਕੇ ਚੱਲਣਾ ਬਈ, ਮਤਲਬ ਲੱਖ ਤੋਂ ਥੱਲੇ ਦੇ ਇਹਦੇ ਟਾਇਰ ਹੀ ਪਾਏ ਹੋਏ ਨੇ ਨਾ ਬਈ।
ਹਾਂਜੀ ਹਾਂਜੀ ਵੀਰੇ, ਰੇਡੀਅਲ ਟਾਇਰ ਪਾਏ ਹੋਏ ਨੇ, ਯਾਨੀ ਕਿ ਆਪਣੇ ਕੋਲ ਚੀਜ਼ ਸਾਰੀ ਓਰੀਜਨਲ ਮਿਲੇ, ਕੋਈ ਟੱਚਿੰਗ ਵਾਲਾ ਕੰਮ ਨਹੀਂ ਹੈ ਟਰੈਕਟਰ ਦੇ ਇੱਕ ਪਰਸੈਂਟ ਵੀ ਵੀਰੇ। ਹਰਿਆਣਾ ਨੰਬਰ, ਕੈਸ਼ ਦੀ ਕਾਪੀ ਹੈ, ਕੋਈ ਲੋਨ ਵਾਲਾ ਟਰੈਕਟਰ ਨਹੀਂ ਹੈ, ਕੋਈ ਪੈਂਤੀ ਨੰਬਰ ਫਾਰਮ ਨਹੀਂ ਹੈ।
ਠੀਕ ਠੀਕ ਹੈ। ਜਿਹੜੇ ਹਿਸਾਬ ਨਾਲ ਇਹਦੇ ਇੱਥੇ ਖੜਾਇਆ ਪੈਗਾ ਹਨਾ, ਹੁਣ ਸਿਉਣੇ ਵਰਗਾ ਟਰੈਕਟਰ ਹੈ ਨਾ ਬਈ ਇਹ।
ਹਾਂਜੀ ਹਾਂਜੀ ਹਾਂਜੀ, ਬਸ ਜਗ੍ਹਾ ਨਹੀਂ ਹੈ ਭਰਾਵਾ, ਤਾਂ ਕਰਕੇ ਅੰਦਰ ਲਾਇਆ ਵਾ, ਬਾਹਰ ਸੜਕ ਤੇ ਜਗ੍ਹਾ ਨਹੀਂ, ਹੁਣ ਖਿਲਾ ਦਿੰਦੇ।
ਠੀਕ ਆ ਬਾਈ ਜੀ। ਠੀਕ ਹੈ ਜੀ। ਰੇਟ ਬਈ ਇਹਦਾ?
ਚਾਰ ਲੱਖ ਰੁਪਏ ਦਾ ਜੀ ਬਾਈ ਮਾਡਲ ਟਰੈਕਟਰ।
ਠੀਕ ਹੈ। ਇੱਕ ਗੱਲ ਹੋਰ ਕਹਿਣਾ ਚਾਹੁੰਦਾ ਬਾਈ, ਬ੍ਰਾਂਡਾਂ ਨੂੰ ਛੱਡ ਕੇ ਇਹ ਲੈ ਕੇ ਜਾਊਗਾ ਨਾ, ਪਾਵਰ 'ਚ ਵੀ ਜ਼ਿਆਦਾ ਹੈ ਨਾ, ਰੇਟ 'ਚ ਵੀ ਹੈ।
ਬਾਵਰ ਵੀ ਸਾਰੀਆਂ ਖੂਬੀਆਂ ਨੇ tractor, power steering, distributor, double clutch, reverse P T O, ਤੇਲ ਬ੍ਰੇਕ, ਸਾਰੀਆਂ ਖੂਬੀਆਂ ਆ ਜਾਂਦੀਆਂ ਟਰੈਕਟਰ 'ਚ।
ਠੀਕ ਠੀਕ ਆ ਬਾਈ ਜੀ। ਮਤਲਬ ਜੇ ਬਈ ਕਿਸੇ ਨੇ
ਜੇ ਅੱਜ ਆਪਾਂ ਅੱਠ ਸੌ ਪਚਵੰਜਾ ਤੇਰਾਂ ਚੌਦਾਂ ਮਾਡਲ ਟਰੈਕਟਰ ਲੈਂਦੇ ਆ ਨਾ ਵੀਰ ਜੀ, ਤਾਂ ਚਾਰ ਲੱਖ ਤੋਂ ਘੱਟ ਨਹੀਂ ਮਿਲਦਾ। ਆਪਾਂ ਬਾਈ ਮਾਡਲ ਦੇ ਦਾਂਗੇ ਚਾਰ ਲੱਖ ਰੁਪਏ ਦਾ।
ਬਾਈ ਮਾਡਲ, ਜੇ ਬਾਈ ਮਾਡਲ ਦਾ ਅੱਠ ਸੌ ਪਚਵੰਜਾ ਦਾ ਰੇਟ ਪਤਾ ਕਰੀਏ।
ਬਾਈ ਮਾਡਲ ਅੱਜ ਅੱਠ ਸੌ ਪਚਵੰਜਾ ਛੇ ਲੱਖ ਤੋਂ ਉੱਪਰ ਆ, ਪਲੱਸ ਦਾ ਹੀ ਰੇਟ ਹੈ ਜੀ। ਤੁਸੀਂ ਛੇ ਲੱਖ ਰੁਪਏ ਮੰਨੋ ਜੀ, ਪਰ ਇਹ ਚਾਰ ਲੱਖ।
ਠੀਕ ਹੈ ਜੀ। ਇੱਕ ਟਰੈਕਟਰ ਹੋਰ ਨਾ ਖੜਕਦੇ ਨਾਲ ਦੋ ਟਰੈਕਟਰ ਆ ਜਾਣਗੇ ਬਈ।
ਹਾਂਜੀ ਹਾਂ ਹਾਂਜੀ ਹਾਂਜੀ
ਲੈ ਮਿੱਤਰੋ, ਹੁਣ ਤੁਹਾਡੇ ਪੰਜਾਬ ਦਾ ਨਾ ਪਸੰਦੀਦਾ ਟਰੈਕਟਰ ਲੈ ਕੇ ਆਏਗੇ। ਸਾਰੇ ਟਰੈਕਟਰ ਤਾਂ ਦਿਖਾਤੇ, ਹੁਣ ਅੱਠ ਸੌ ਪਚਵੰਜਾ ਲੈ ਕੇ ਆਏ ਆ ਪੁਰਾਣੀ ਸੋਲਾਂ। ਦੱਸੋ ਬਈ ਸਵੀਟੀ, ਇਹ ਕਿੰਨੇ ਮਾਡਲ?
ਦੋ ਹਜ਼ਾਰ ਵੀਹ ਮਾਡਲ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ।
ਠੀਕ ਹੈ ਜੀ।
ਸੈਂਟਰ ਗੇਅਰ 'ਚ ਟਰੈਕਟਰ ਹੈ, ਸੋਲਾਂ ਦੇ ਟਾਇਰਾਂ 'ਚ, ਆਈਪੀਟੀਓ ਟਰੈਕਟਰ ਹੈ ਭਾਜੀ।
ਠੀਕ ਹੈ ਜੀ। ਮਤਲਬ ਇਹ ਆ ਨਾ, ਆਮ ਜੇ ਲਾ ਕੇ ਚੱਲੀਏ ਚੌਦਾਂ ਦੇ ਟਾਇਰਾਂ ਵਾਲੇ ਵੱਧ ਵਿਕਦੇ ਨੇ ਨਾ ਬਈ, ਮਤਲਬ ਇਹ ਸੋਲਾਂ ਦੇ ਟਾਇਰਾਂ ਵਾਲਾ।
ਹਾਂ, ਚੌਦਾਂ, ਇਹ ਸੋਲਾਂ ਦੇ ਟਾਇਰਾਂ 'ਚ ਆ ਗਿਆ, ਆਈਪੀਟੀਓ ਟਰੈਕਟਰ ਆ ਗਿਆ, ਪੂਰਾ ਟੌਪ ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਡਿਮਾਂਡ ਹੈਗੀ ਛੇ ਲੱਖ ਰੁਪਏ ਟਰੈਕਟਰ ਦੀ ਜੀ।
ਠੀਕ ਹੈ ਜੀ। ਲੈ ਮਿੱਤਰੋ, ਓਨਲੀ ਛੇ ਲੱਖ ਰੁਪਏ ਇਹ ਟਰੈਕਟਰ ਦੀ ਡਿਮਾਂਡ ਆ ਕਿ ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਪੂਰਾ ਫੁੱਲ ਚੰਗਾ ਤੇ ਫੁੱਲ ਨਵਾਂ ਪਿਆ ਨਾ ਬਈ। ਤੇ ਬਾਕੀ ਚੈੱਕ ਕਰਕੇ ਬਈ ਆਪ ਲੈ ਕੇ ਜਾਇਓ ਬਾਈ ਜੀ।
ਹਾਂਜੀ ਹਾਂ,
ਟਾਇਰ ਇਹਦੇ ਨਾਲ ਦੀ ਨੇ ਬਾਈ ਸਵੀਟੀ?
ਨਾਲ ਦੇ ਟਾਇਰ ਹੈ ਜੀ ਟਰੈਕਟਰ ਦੇ, ਟਾਇਰ ਨਾਲ ਦੇ ਪਚੱਤਰ ਪੈਸੇ ਨੇ ਜੀ।
ਠੀਕ ਆ ਬਾਈ ਜੀ। ਤੇ ਅੱਗੇ ਦਿਖਾਉਣਗੇ ਤੁਹਾਨੂੰ ਬਾਈ ਜੀ ਏਸ ਤਿੰਨ ਸੌ ਪੰਜਾਹ ਦਾ, ਬਹੁਤ ਘੱਟ ਵੀ ਮਿਲਦਾ ਗਾ ਇਹ ਟਰੈਕਟਰ, ਪਰ ਚਾਰ ਸੌ ਪੰਜਾਹ ਦਾ ਮਿਲ ਜਾਂਦੇ ਨੇ ਨਾ ਬਾਈ।
ਹਾਂਜੀ ਹਾਂਜੀ ਇਹ ਸੋਨਾਲੀਕਾ ਪੈਂਤੀ ਹੋਏ ਜੀ ਇੱਕ ਤਰ੍ਹਾਂ ਦਾ, ਪੰਜਾਬ ਨੰਬਰ ਟਰੈਕਟਰ ਹੈ, ਉਹੀ ਇੰਜਣ ਹੈ ਇਹਦੇ ਵਿੱਚ, ਉਹੀ ਗੇਅਰ ਹੈ, ਸਾਰਾ ਕੁਝ ਉਹੀ ਹੈ ਜੀ।
ਇਹ ਮਾਡਲ ਬਾਈ? ਠੀਕ ਹੈ।
ਮਾਡਲ ਹੈਗਾ ਦੋ ਹਜ਼ਾਰ ਵੀਹ, ਰੇਟ ਮਿਲੇਗਾ ਤੁਹਾਨੂੰ ਤਿੰਨ ਲੱਖ ਰੁਪਇਆ, ਪੀਬੀ ਉਨਤਾਲੀ ਨੰਬਰ ਹੈ ਰਾਜਪੁਰੇ ਦਾ।
ਠੀਕ ਹੈ ਜੀ। ਮਾਡਲ
ਫਸਟ ਦੋ ਹਜ਼ਾਰ ਵੀਹ ਵੀਹ ਮਾਡਲ, ਤਿੰਨ ਲੱਖ ਰੁਪਏ ਦਾ, ਪੰਜਾਬ number tractor, power steering, ਤੇਲ ਬ੍ਰੇਕ, ਡਬਲ ਕਲੱਚ।
ਦੋ ਹਜ਼ਾਰ ਵੀਹ। ਠੀਕ ਹੈ ਜੀ। ਲੈ ਮਿੱਤਰੋ, ਦੋ ਹਜ਼ਾਰ ਵੀਹ ਮਾਡਲ ਹੈ, ਹੈਰਾਨ ਹੋਣ ਵਾਲੀ ਗੱਲ ਆ ਗਈ ਮਿੱਤਰੋ। ਬਾਕੀ ਇੱਕ ਗੱਲ ਹੋਰ ਆ, ਸਾਈਡ ਗੇਅਰ ਆ ਗਿਆ ਨਾ ਬਾਈ।
ਹਾਂ, ਸਾਈਡ ਗੇਅਰਾਂ ਨਾਲ।
ਠੀਕ ਆ ਬਾਈ ਜੀ। ਮਤਲਬ ਵੈਸੇ ਤਾਂ ਬਾਈ ਇਹ ਸਾਈਡ ਗੇਅਰ ਬਹੁਤ ਘੱਟ ਹੀ ਮਿਲਦੇ ਨੇ ਨਾ ਬਾਈ।
ਹਾਂਜੀ ਹਾਂਜੀ ਵੀਰੇ,
ਤੇ ਅਗਲਾ ਆ ਗਿਆ ਬਾਈ ਸੋਨਾਲੀਕਾ ਪੈਂਤੀ ਦਾ, ਇਹ ਮਾਡਲ ਬਾਈ,
ਸੋਨਾਲੀਕਾ ਪੈਂਤੀ ਦੋ ਹਜ਼ਾਰ ਬਾਈ ਮਾਡਲ ਹੈ ਜੀ, ਨਵਾਂ ਟਰੈਕਟਰ ਹੈ।
ਇਹਦਾ ਰੇਟ ਸੁਣ ਕੇ ਜਾਇਓ ਹੁਣ।
ਹਾਂਜੀ, ਪੂਰਾ ਨਵਾਂ ਟਰੈਕਟਰ ਹੈ, ਰੇਟ ਪੂਰਾ ਤੁਹਾਨੂੰ ਮਿਲੇਗਾ ਚਾਰ ਲੱਖ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ। ਡਿਮਾਂਡ ਪੰਜ ਲੱਖ ਰੁਪਏ, ਚਾਰ ਲੱਖ ਅੱਸੀ ਹਜ਼ਾਰ ਦਾ ਦਵਾਂਗੇ ਬਸ ਟਰੈਕਟਰ।
ਠੀਕ ਹੈ। ਠੀਕ ਹੈ ਜੀ। ਲਓ ਮਿੱਤਰੋ, ਚਾਰ ਲੱਖ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਇਹ ਮਿਲ ਜੂਗਾ ਬਾਈ ਜੀ। ਤੇ ਇਹਨਾਂ ਤੋਂ ਬਿਨਾਂ ਬਾਈ ਸਵੀਟੀ ਆਪਣੇ ਕੋਲ ਹੋਰ ਕਿਹੜੇ ਕਿਹੜੇ ਟਰੈਕਟਰ ਹੁੰਦੇ ਨੇਗੇ?
ਹੋਰ ਵੀ ਬਹੁਤ ਖੜੇ ਨੇ, ਪ੍ਰੀਤ, ਸੋਨਾਲੀਕਾ, ਸਵਰਾਜ, ਮੈਸੀ, ਜੌਂਡੀਅਰ ਬਹੁਤ ਖੜੇ ਨੇ ਜੀ ਹਲੇ ਟਰੈਕਟਰ ਆਪਣੇ ਕੋਲ।
ਠੀਕ ਹੈ ਜੀ। ਜੇ ਮਤਲਬ ਕਹਿ ਲਈਏ ਨਾ ਬਈ ਘਰੋਂ ਅਗਲਾ ਆ ਗਿਆ ਸੋਚ ਕੇ, ਉਰੋਂ ਖਾਲੀ ਨਹੀਂ ਮੁੜਦਾ।
ਹਾਂ, ਮਨ ਬਣਾ ਕੇ ਖਾਲੀ ਨਹੀਂ ਮੋੜਦੇ, ਟਰੈਕਟਰ ਤੇ ਬਿਠਾ ਕੇ ਮੋੜਾਂਗੇ।
ਠੀਕ ਆ ਬਾਈ ਜੀ। ਲੋਨ ਵਗੈਰਾ ਦੀ ਸੁਵਿਧਾ ਬਾਈ?
ਲੋਨ, ਹਾਂ, ਲੋਨ ਬਿਲਕੁਲ ਕਰਾ ਕੇ ਦਿੰਦੇ ਆ ਵੀਰੇ।
ਠੀਕ ਆ ਬਾਈ ਜੀ।
ਪੰਜਾਬ ਏਰੀਆ ਦਾ ਹੋਵੇ, ਹਰਿਆਣਾ ਏਰੀਆ ਦਾ ਹੋਵੇ, ਲੋਨ ਕਰਵਾ ਦਾਂਗੇ ਵੀਰੇ।
ਠੀਕ ਹੈ। ਪੁਰਾਣਾ,
ਸਿਬਲ ਸਹੀ ਹੋਣਾ ਚਾਹੀਦਾ ਬੰਦੇ ਦਾ, ਲੋਨ ਕਰਵਾ ਦਾਂਗੇ।
ਠੀਕ ਹੈ ਜੀ। ਪੁਰਾਣੇ ਟਰੈਕਟਰ ਦੀ ਕੋਈ ਸੁਵਿਧਾ ਹੈਗੀ ਬਈ, ਕੱਟ ਲਾਉਣੇ ਹੋ?
ਹਾਂ, ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜਾਏਗਾ ਵੀਰੇ, ਪੁਰਾਣਾ ਵੀ ਟਰੈਕਟਰ ਲੈਂਦੇ ਆ ਜੀ ਆਪਾਂ ਨਾਲ ਹੀ।
ਠੀਕ ਠੀਕ ਆ ਬਾਈ ਜੀ।
ਹਾਂਜੀ,
ਤੇ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਬਾਈ ਜੀ, ਇੱਕ ਵਾਰੀ ਹੋਰ ਆਪਣੇ ਭਰਾਵਾਂ ਨੂੰ।
ਟਰੈਕਟਰ ਮਾਰਕੀਟ ਹੈ, ਦੋ ਸੌ ਦੋ ਨੰਬਰ ਸ਼ੋਪ ਹੈ ਜੀ ਆਪਣੀ।
ਠੀਕ ਹੈ ਜੀ।
ਰਾਜਪੁਰੇ ਵੱਲੋਂ ਆਈਏ ਤਾਂ ਸਦਰ ਥਾਣਾ ਆਉਂਦਾ, ਸਦਰ ਥਾਣੇ ਦੀ ਬੈਕ ਸਾਈਡ ਤੇ ਹੈ ਜੀ ਆਪਣੀ ਮਾਰਕੀਟ।
ਠੀਕ ਹੈ ਜੀ। ਮਤਲਬ ਬਾਈ ਗੂਗਲ ਤੇ ਤੁਸੀਂ ਜਦੋਂ ਮਰਜ਼ੀ ਸਰਚ ਕਰ ਲਿਓ, ਮਾਰਕੀਟ 'ਚ ਇੱਥੇ ਹੀ ਆਊਗਾ ਨਾ ਵੀ ਕਬਾੜ ਮਾਰਕੀਟ।
ਹਾਂ ਜੀ, ਹਾਂ ਜੀ, ਦੋ ਸੌ ਦੋ ਨੰਬਰ ਸ਼ੋਪ ਤੇ ਆਓ ਜੀ ਤੁਸੀਂ।
ਠੀਕ ਆ ਬਾਈ ਜੀ, ਜਰੂਰ ਪਹੁੰਚੋ ਬਾਈ ਜੀ। ਬਾਕੀ ਬਾਈ ਕੋਲ ਟਰੈਕਟਰ ਪੰਜਾਹ ਤੋਂ ਸੱਠ ਅਵੇਲੇਬਲ ਹੁੰਦੇ ਨੇਗੇ। ਸਕਰੀਨ ਤੇ ਨੰਬਰ ਆ ਬਾਈ ਸਵੀਟੀ ਨਾਲ ਸੰਪਰਕ ਜਰੂਰ ਕਰ ਲਿਓ। ਠੀਕ ਆ ਬਾਈ ਸਵੀਟੀ, ਧੰਨਵਾਦ ਬਾਈ, ਗੱਲ ਕਰਕੇ ਬਹੁਤ ਲੱਗਿਆ।
ਸਤਿ ਸ਼੍ਰੀ ਅਕਾਲ ਜੀ, ਓਕੇ ਬਾਈ।
ਕਰ ਦਿਓ ਸ਼ੇਅਰ ਬਾਈ ਜੀ, ਧੰਨਵਾਦ।